ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ 'ਚ ਤੁਹਾਡਾ ਸਵਾਗਤ ਹੈ ਜੀ। ਚੋਣਾਂ ਦਾ ਦੌਰ ਚੱਲ ਚੁੱਕਿਆ ਜੀ, ਲੋਕ ਸਭਾ ਚੋਣਾਂ ਐਨ ਪੂਰਾ ਇਹਨਾਂ ਦਾ ਪੱਬਾਂ ਭਾਰ ਆ ਜੀ, ਔਰ ਹਰ ਇੱਕ ਜਿਹੜੇ ਨੇਤਾ ਨੇ ਪੂਰੀਆਂ ਡੇਲੀ ਜਿਹੜੀਆਂ ਡੋਰ ਟੂ ਡੋਰ ਕੰਪੇਨਾਂ ਨੇ, ਰੈਲੀਆਂ ਹੁੰਦੀਆਂ ਨੇ, ਬੜੇ ਬੜੇ ਲੀਡਰ ਆ ਰਹੇ ਨੇ। ਔਰ ਅੱਜ ਅਸੀਂ ਜਿਨ੍ਹਾਂ ਨੂੰ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਉਹ ਸੁਖਜਿੰਦਰ ਸਿੰਘ ਰੰਧਾਵਾ। ਕਿਸੇ ਉਹ ਮੁਹਤਾਜ ਨਹੀਂ ਹੈਗੇ ਕਿਸੇ ਵੀ ਇੰਟਰੋਡਕਸ਼ਨ ਦੇ, ਕਿਉਂਕਿ ਉਹ ਆਪਣੇ ਆਪ 'ਚ ਇੱਕ ਐਡੇ ਕੁ ਕੱਦਾਵਰ ਨੇਤਾ ਨੇ, ਡਿਪਟੀ ਸੀਐਮ ਰਹਿ ਚੁੱਕੇ ਨੇ। ਸੋ ਪਹਿਲਾਂ ਤਾਂ ਰੰਧਾਵਾ ਸਾਹਿਬ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ।
ਰੰਧਾਵਾ ਸਾਹਿਬ, ਕਿਵੇਂ ਚੱਲ ਰਿਹਾ ਜੀ? ਸਵੇਰ ਹੋਈ ਹੈ ਜੀ, ਕਿਵੇਂ ਦਿਨਚਰਿਆ ਕਿਵੇਂ ਸ਼ੁਰੂ ਹੋਈ ਜੀ?
ਬਸ ਸਵੇਰ ਤੋਂ ਲੈ ਕੇ ਸ਼ਾਮ ਤੱਕ, ਰਾਤ ਵੀ 12 ਕੁ ਵਜੇ ਤੱਕ ਮੀਟਿੰਗ ਚੱਲਦੀਆਂ ਰਹੀਆਂ, ਕਿਉਂਕਿ 10 ਵਜੇ ਕੰਪੇਨ ਬੰਦ ਹੋ ਜਾਂਦੀ ਹੈ, ਫਿਰ ਲੋਕ ਆਪਣੇ ਘਰਾਂ 'ਚ ਸਟਾਰਟ ਕਰ ਲੈਂਦੇ ਆ। ਪਰ ਦੁਨੀਆ ਮੈਂ ਦੇਖੀ ਹੈ ਕਿ ਲੋਕ ਮੁੱਦਿਆਂ ਦੀ ਰਾਜਨੀਤੀ ਚਾਹੁੰਦੇ ਨੇ, ਪਰਸਨਲ ਜਿਹੜੀ ਗੱਲਾਂ ਨੇ ਉਹਨਾਂ ਨੂੰ ਲੋਕ ਪਸੰਦ ਕਰਨ ਲੱਗੇ। ਜਦੋਂ ਜਾਈਦਾ ਤੇ ਲੋਕਾਂ ਦੇ ਨਾਲ ਜਦੋਂ ਗੱਲ ਕਰੀਦੀ ਕਿ ਆਹ ਮੁੱਦੇ ਨੇ ਸਾਡੇ, ਤੇ ਲੋਕ ਉਹਦੇ 'ਚ ਸਿਰ ਵੀ ਮਾਰਦੇ ਨੇ ਤੇ ਤਾੜੀਆਂ ਵੀ ਮਾਰਦੇ ਆ। ਤੇ ਜੇ ਕਿਸੇ ਦੇ ਪਰਸਨਲ ਅਟੈਕ ਤੇ ਤੁਰ ਪੈਂਦਾ ਕੋਈ ਲੀਡਰ, ਤੇ ਉਹ ਲੋਕ ਉਦੋਂ ਹੱਸਦੇ ਜ਼ਰੂਰ ਨੇ ਪਰ ਰਿਸਪੌਂਸ ਉਹ ਨਹੀਂ ਆਉਂਦਾ। ਉਹ ਕਹਿੰਦੇ ਕਿ ਸਾਨੂੰ ਮੁੱਦੇ ਚਾਹੀਦੇ ਨੇ, ਸਾਨੂੰ ਗੁਰਦਾਸਪੁਰ ਲਈ ਕੀ ਆ ਉਹ ਬੋਲੋ, ਸਾਡੇ ਲਈ ਪੰਜਾਬ ਲਈ ਬੋਲੋ, ਸਾਡੇ ਲਈ ਹਿੰਦੁਸਤਾਨ ਲਈ ਬੋਲੋ, ਸਾਨੂੰ ਕਿਉਂ ਇਹਨਾਂ ਚੀਜ਼ਾਂ। ਇੱਥੋਂ ਤੱਕ ਮੈਂ ਕੱਲ੍ਹ ਭੁੱਲਰ ਪਿੰਡ 'ਚ ਗਿਆ, ਸਾਡੀ ਕਾਫੀ ਵੱਡੀ ਮੀਟਿੰਗ ਹੋਈ ਉੱਥੇ ਕਹਿੰਦੇ ਜੀ ਕਿ ਮੁੰਡੇ ਮਿਲੇ ਤੇ ਉਹ ਕਹਿੰਦੇ ਜੀ ਕਿ ਰੰਧਾਵਾ ਸਾਹਿਬ, ਸਾਡੀ ਸੋਚ ਨਾਲੀਆਂ ਤੱਕ ਰਹਿ ਗਈ ਹੈ, ਸਾਡੀ ਸੋਚ 5 ਕਿਲੋ ਕਣਕ ਤੇ ਰਹਿ ਗਈ ਹੈ।
ਜੀ।
ਕਹਿੰਦੇ ਇਹ ਸੋਚ ਲੀਡਰ ਕਿਉਂ ਨਹੀਂ ਸਾਡੀ ਬਦਲਣਾ ਚਾਹੁੰਦੇ ਸਾਨੂੰ ਤੁਸੀਂ? ਮੈਂ ਕਿਹਾ ਵੀ ਮੈਂ ਤੇ ਕਾਕਾ ਕਦੀ ਨਹੀਂ ਜੇ ਕਿਹਾ, ਨਾ ਤੇ ਮੈਂ ਫ੍ਰੀ ਰਾਸ਼ਨ ਤੇ ਬੋਲਦਾ ਤੇ ਨਾ ਮੈਂ ਬੋਲਦਾ ਨਾਲੀਆਂ ਤੇ, ਕਿ ਬਹੁਤ ਮੈਂ ਕਿਹਾ ਜਿੰਨਾ ਤ੍ਰਿਪਤ ਬਾਜਵੇ ਨੇ ਪੈਸੇ ਦਿੱਤੇ, ਮੈਂ ਦਿੱਤੇ, ਮੈਂ ਕਿਹਾ ਉਹ ਚੀਜ਼ਾਂ ਤੇ ਖਤਮ ਹੋ ਗਈਆਂ, ਰਾਸ਼ਨ ਕਾਰਡ ਇੰਨਾ ਕੁ ਬਣ ਗਿਆ ਉਹ ਵੀ ਖਤਮ। ਕਹਿੰਦੇ ਜੀ ਸਾਨੂੰ ਦੱਸੋ ਕਿ ਰੁਜ਼ਗਾਰ ਕਿਵੇਂ ਮਿਲੂ, ਪੰਜਾਬ ਨਸ਼ੇ ਦੀ ਢੇਰ ਤੇ ਬੈਠਾ, ਉਹਨੂੰ ਕੌਣ ਕੰਟਰੋਲ ਕਰੂ? ਕਹਿੰਦੇ ਜੀ ਇਹਨਾਂ ਚੀਜ਼ਾਂ ਦੇ ਇੱਥੇ ਆਪਣੇ ਹਸਪੀਟਲ ਕਿਉਂ ਨਹੀਂ ਆਉਂਦਾ ਗੁਰਦਾਸਪੁਰ 'ਚ, ਇੱਥੇ ਜਿਹੜੀ ਬਾਰਡਰ ਦੇ ਉੱਪਰ ਬੈਠੇ ਆ, ਚਲੋ 71 ਤੋਂ ਬਾਅਦ ਲੜਾਈ ਨਹੀਂ ਲੱਗੀ, ਕਹਿੰਦੇ ਅਸੀਂ ਵੇਖੀ ਨਹੀਂ, ਕਹਿੰਦੇ ਬਹੁਤ ਛੋਟੇ ਆ। ਤੇ ਜਦੋਂ ਪਿੰਡਾਂ ਦੇ ਕਹਿੰਦੇ ਸਾਡੇ ਬਜ਼ੁਰਗ ਗੱਲਾਂ ਕਰਦੇ, ਸਾਡਾ ਦਾਦਾ ਗੱਲਾਂ ਕਰਦਾ, ਉਹ ਜਦੋਂ ਕਹਿੰਦਾ ਕਿ 71 ਤੱਕ ਅਸੀਂ ਇੱਥੇ ਬਹੁਤ ਉਜੜੇ ਸੀ, ਸਾਰਾ ਇਲਾਕਾ, 65 ਦੀ ਲੜਾਈ, 71 ਦੀ ਲੜਾਈ, ਕਾਰਗਿਲ ਆ ਗਿਆ, ਤੇ ਕਹਿੰਦੇ ਉਹਦੇ ਬਾਅਦ ਇਹ ਦੱਸੋ ਕਿ ਇਹ ਬਾਰਡਰ ਵਸੂ ਕਿਵੇਂ?
ਜੀ।
ਇਹ ਲੋਕ ਗੱਲ ਨਹੀਂ, ਡਿਵੈਲਪਮੈਂਟ ਪਿੰਡਾਂ ਦੀ ਡਿਵੈਲਪਮੈਂਟ ਹੋ ਗਈ, ਬਾਰਡਰ ਏਰੀਆ।
ਡਿਵੈਲਪਮੈਂਟ ਨਹੀਂ ਹੋ ਰਹੀ ਜੀ? ਨਹੀਂ, ਬਾਰਡਰ ਏਰੀਆ ਦੇ ਜਿਵੇਂ। ਹਾਂਜੀ
ਕਹਿੰਦੇ ਕਿ ਪਾਕਿਸਤਾਨ ਚੋਂ ਜਿਹੜੇ ਡਰੋਨ ਆਉਂਦੇ ਆ ਉਹਨੂੰ ਕੌਣ ਰੋਕੇਗਾ? ਸਾਨੂੰ ਰੋਜ਼ ਪੁਲਿਸ ਚੁੱਕ ਲੈਂਦੀ ਆ ਇੱਥੋਂ ਉੱਧਰੋਂ।
ਜੀ।
ਉਹ ਕਹਿੰਦੇ ਇਹ ਕੰਮ ਹੈ ਗਵਰਨਮੈਂਟ ਦਾ ਵੇਖਣ ਕਿ ਜਿਹੜਾ ਡਰੋਨ ਆਇਆ ਉਹ ਉਹਨੂੰ ਸੁੱਟੇ ਤੇ ਸਹੀ ਚੁੱਕ ਚੁੱਕ ਕੇ ਪਿੰਡਾਂ 'ਚ ਚੁੱਕ ਕੇ ਲੈ ਜਾਂਦੇ, ਉਹਦਾ ਮਤਲਬ ਨਹੀਂ ਕਹਿੰਦੇ ਸਾਨੂੰ ਸਮਝ ਆਇਆ।
ਹਾਂ ਬਿਲਕੁਲ। ਹੂੰ। ਪਰ ਰੰਧਾਵਾ ਸਾਹਿਬ, ਗੱਲ ਇੱਕ ਆ ਜੀ, ਬੀਜੇਪੀ ਵਾਲੇ ਤਾਂ ਨਾਅਰਾ ਲਾ ਰਿਹਾ ਜੀ ਅਬ ਕੀ ਬਾਰ 400 ਪਾਰ, ਤੇ ਪਰ ਜਿਹੜੀ ਜਿਵੇਂ ਤੁਸੀਂ ਗੱਲ ਕੀਤੀ, ਤੁਹਾਨੂੰ ਲੱਗਦਾ ਜੀ ਵੀ ਇਹ ਜਿਹੜਾ ਫ੍ਰੀ ਦਾ ਆਪਾਂ ਲਾਲਚ ਦੇ ਦਿੰਦੇ ਹਾਂ, ਆਟਾ ਆਪਾਂ ਦਾਲਾਂ ਦੇਤੀਆਂ, ਆਪਾਂ ਹੋਰ ਪੈਨਸ਼ਨਾਂ ਦੇ ਦਿੱਤੀਆਂ, ਚਲੋ ਬਜ਼ੁਰਗਾਂ ਦਾ ਬਣਦਾ ਜੀ ਪੈਨਸ਼ਨ, ਪਰ ਇਹ ਦੇਤੀਆਂ, ਤੁਹਾਨੂੰ ਲੱਗਦਾ ਨਹੀਂ ਵੀ ਇਹਦੇ ਨਾਲ ਬੇਰੋਜ਼ਗਾਰੀ ਵਧੀ ਆ ਤੇ ਨੌਜਵਾਨ ਵਿਹਲਾ ਹੋ ਗਿਆ ਜੀ ਇਸ ਗੱਲੋਂ?
ਉਹ ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ ਕਿ ਮੈਂ ਇਸ ਹੱਕ 'ਚ ਕਿ ਬਜ਼ੁਰਗ ਦੀ ਅਜੇ ਹੋਰ ਪੈਨਸ਼ਨ ਵਧਣੀ ਚਾਹੀਦੀ।
ਜੀ।
ਲੋਕਾਂ ਦੇ ਕੋਲ ਬੜੇ ਲਿਮਟਿਡ ਰਿਸੋਰਸਿਸ ਨੇ ਘਰਾਂ ਨੂੰ ਚਲਾਉਣ ਦੇ, ਤੇ ਬਜ਼ੁਰਗ ਇਗਨੋਰ ਹੋ ਜਾਂਦੇ ਆ।
ਹੂੰ ਹੂੰ।
ਮੈਂ ਕਹਿੰਦਾ ਸਾਡੀ ਗਵਰਨਮੈਂਟ 1500 ਕਰਕੇ ਗਈ ਸੀ ਪੰਜਾਬ 'ਚ। ਮੈਂ ਇਕੱਲੇ ਪੰਜਾਬ ਦੀ ਗੱਲ ਕਰ, ਮੈਂ ਪੂਰੇ ਹਿੰਦੁਸਤਾਨ ਦੀ ਗੱਲ ਕਰਦਾ ਕਿ ਸੋਸ਼ਲ ਸਿਕਿਉਰਿਟੀ ਦੇ ਵਿੱਚ ਇਹ 3000 ਮਿਨੀਮਮ ਪੈਨਸ਼ਨ ਹੋਣੀ ਚਾਹੀਦੀ ਹੈ ਕਿ ਆਪਣੀ ਦਵਾਈ, ਆਪਣਾ ਇਲਾਜ, ਆਪਣਾ ਕਿਤੇ ਜਾਣਾ ਹੋਵੇ ਉਹਨਾਂ ਦੇ। ਜਿਹੜੀ ਓਲਡ ਏਜ ਪੈਨਸ਼ਨ ਹੈ, ਇਹ ਤੇ ਬਹੁਤ ਜ਼ਰੂਰੀ ਹੈ।
ਜੀ
ਇਹਨੂੰ ਤੇ ਆਪਾਂ ਲਾਲਚ ਨਹੀਂ ਕਹਿ ਸਕਦੇ ਜਾਂ ਝੂਠੀ ਕਮਿਟਮੈਂਟ ਨਹੀਂ ਕਹਿ ਸਕਦੇ, ਇਹ ਬਹੁਤ ਜ਼ਰੂਰੀ ਹੈ। ਲੋਕਾਂ ਨੂੰ 5 ਕਿਲੋ ਰਾਸ਼ਨ ਨਹੀਂ ਚਾਹੀਦਾ, ਲੋਕਾਂ ਨੂੰ ਘਰ ਚਲਾਉਣ ਲਈ ਮਿਨੀਮਮ 10 ਤੋਂ 15 ਹਜ਼ਾਰ ਰੁਪਈਆ ਚਾਹੀਦਾ, ਫਿਰ ਉਹ ਆਪਣਾ ਨਿਰਵਾਹ ਕਰ ਸਕਦੇ।
ਜੀ
ਇਹਦੇ ਬਾਰੇ ਪਾਰਲੀਮੈਂਟ ਨੂੰ ਸੋਚਣਾ ਪਏਗਾ, ਇਹਦੇ ਬਾਰੇ ਵੇਖਣਾ ਪਏਗਾ ਹੁਣ ਕਿ ਜਿਹੜਾ ਕਿਸਾਨਾਂ ਦੇ ਉੱਤੇ ਕਰਜ਼ਾ, ਉਹਦੇ ਉੱਤੇ ਕਮਿਸ਼ਨ ਬਿਠਾਇਆ ਜਾਏਗਾ
ਜੀ
ਕਿ ਇਹਨੂੰ ਕਿਵੇਂ ਕਰੋ। 16 ਲੱਖ ਕਰੋੜ ਅਮੀਰਾਂ ਦਾ ਲਾ ਦਿੱਤਾ, 10 ਲੱਖ ਕਰੋੜ ਕਿਸਾਨਾਂ ਦਾ ਕਰਜ਼ਾ ਇਹਨਾਂ ਦਾ ਲਾ ਦਿੰਦਾ ਤੇ ਅੱਜ ਹਿੰਦੁਸਤਾਨ ਦੇ ਕਿਸਾਨ ਪੈਰਾਂ 'ਤੇ ਖੜ੍ਹੇ ਹੋਣ।
ਜੀ।
ਦੂਸਰੀ ਚੀਜ਼ ਜਿਹੜੀ ਆ, ਕਿਸੇ ਵੀ ਕੰਟਰੀ 'ਚ ਗਰੇਵਾਲ ਸਾਹਿਬ ਚਲੇ ਜਾਓ, ਕੋਈ ਵੀ ਕਿਸਾਨ ਗੌਰਮੈਂਟ ਦੀ ਸਬਸਿਡੀ ਤੋਂ ਬਿਨਾਂ ਨਹੀਂ ਸਕਸੈਸਫੁਲ। ਤੇ ਜੇ ਅਸੀਂ ਕਹੀਏ ਕਿ ਕਿਸਾਨ ਦੀ ਅੱਜ 5 ਰੁਪਏ ਦੀ ਫਸਲ ਬੀਜੇਗਾ ਤੇ ਆਉਂਦੇ ਸਾਨੂੰ 500 ਰੁਪਏ ਦੀ, ਉਹ ਨਹੀਂ ਹੋਣੀ। MSP ਤੋਂ ਬਿਨਾਂ ਔਰ ਗੌਰਮੈਂਟ ਦੀ ਸਪੋਰਟ ਤੋਂ ਬਿਨਾਂ ਕਿਸਾਨੀ ਨਹੀਂ ਚੱਲੇਗੀ।
ਪਰ ਉਹ ਕਹਿੰਦੇ ਜੀ MSP ਅਸੀਂ ਦਿੱਤੀ ਹੋਈ ਆ, ਇਹ ਤਾਂ ਸਿਰਫ ਵਿਰੋਧੀ ਆ ਜਿਹੜੇ ਇਹਨਾਂ ਨੂੰ ਚੱਕ ਚਕਾ ਕੇ ਭੇਜ ਦਿੰਦੇ ਆ ਬਾਰਡਰਾਂ ਤੇ, ਮੁੜ ਕੇ ਜਦੋਂ ਕੋਈ ਗੱਲ ਹੈਪਨ ਹੋ ਜਾਂਦੀ ਹੈ ਤਾਂ ਸਾਡੇ ਸਿਰ ਮੜ੍ਹ ਦਿੰਦੇ ਨੇ, ਸਿਰਫ ਆਪਣਾ ਫੇਮ ਕਹਿੰਦੇ।
ਤੁਸੀਂ ਮੈਨੂੰ ਦੱਸੋ, ਕਿਸਾਨਾਂ ਨੇ ਕਿਸੇ ਵਿਰੋਧੀ ਲੀਡਰ ਨੂੰ ਵੱਢ ਦਿੱਤਾ ਆਪਣੇ ਉੱਤੇ?
ਨਹੀਂ, ਬਿਲਕੁਲ ਨਹੀਂ।
ਤੇ ਜੇ ਵਿਰੋਧੀਆਂ ਨੂੰ ਸਾਨੂੰ ਲੈ ਜਾਂਦੇ ਤੇ ਮੇਰੇ ਖਿਆਲ ਹੁਣ ਬਹੁਤ ਦੇਰ ਪਹਿਲਾਂ ਮਸਲੇ ਹੱਲ ਹੋ ਜਾਣੇ ਸੀ।
ਜੀ
ਇੱਥੇ ਮੇਰੇ ਪਿੰਡ ਝੰਗੀ ਜਾ ਕੇ ਆਇਓ, ਉੱਥੇ ਵਾਸਦੇਵ ਸਿੰਘ ਝੰਗੀ ਸੀਗੇ, ਫਰੀਡਮ ਫਾਈਟਰ, ਤੇ ਆਪਣਾ ਤੇਜਾ ਸਿੰਘ ਸੁਤੰਤਰ ਦੇ ਅਲੂਣੇ ਪਿੰਡ ਜਾ ਕੇ ਆਇਓ।
ਜੀ। ਹੂੰ
ਤੇਜਾ ਸਿੰਘ ਜਦੋਂ ਇਹਨੂੰ ਮੇਰੇ ਫਾਦਰ ਜਦੋਂ 72 ਚ ਬਣੇ ਤੇ ਉਹਨਾਂ ਨੂੰ ਮਿਲਣ ਚਲੇ ਗਏ। ਵਾਸਦੇਵ ਸਿੰਘ ਨੂੰ ਗਿਆਨੀ ਜੀ ਨੇ ਕਿਹਾ, ਗਿਆਨੀ ਜੈਲ ਸਿੰਘ ਹੋਣਾਂ ਕਿਹਾ ਕਿ ਯਾਰ ਤੇਰੇ ਇਲਾਕੇ ਤੇ ਇੱਕ ਬੜਾ ਵੱਡਾ ਫਰੀਡਮ ਫਾਈਟਰ ਆ, ਉਹਦੇ ਕੋਲ ਜਾ ਕੇ ਅਣਖੀ ਬਹੁਤ ਹੀ।
ਹੂੰ
ਕਹਿੰਦੇ ਜੀ ਬਿਲਕੁਲ। ਵਾਸਦੇਵ ਸਿੰਘ ਝੰਗੀ ਗਏ, ਉਹ ਬੈਠੇ ਤੇ ਕੰਨ ਨੂੰ ਮੋਬਾਈਲ ਲਾਇਆ, ਮੋਬਾਈਲ ਕਹਿੰਦਾ ਰੇਡੀਓ ਲਾਇਆ ਤੇ ਬਹੁਤ ਉੱਚੀ ਆਵਾਜ਼।
ਹੂੰ
ਇਹਨਾਂ ਨੇ ਜਾ ਕੇ ਪੁੱਛਿਆ, ਕਹਿੰਦੇ ਆਓ ਆ ਸੰਤੋਖ ਸਿੰਘ, ਇੱਦਾਂ ਹੀ ਕਿਹਾ। ਗਿਆਨੀ ਜੈਲ ਸਿੰਘ ਨੇ ਭੇਜਿਆ। ਮੈਂ ਦੇਸ਼ ਲਈ ਕੰਮ ਕੀਤਾ, ਮੈਂ ਦੇਸ਼ ਕੋਲੋਂ ਕੋਈ ਚੀਜ਼ ਲੈਣ ਲਈ ਨਹੀਂ ਆਜ਼ਾਦੀ 'ਚ ਕੰਮ ਕੀਤਾ। ਕਹਿੰਦੇ ਜੀ ਮੈਂ ਤੇ ਮਿਲਣ ਆਇਆ ਤੁਹਾਨੂੰ, ਵਜ਼ੀਰ ਬਣ ਗਿਆ, ਆਸ਼ੀਰਵਾਦ ਲੈਣ ਆਇਆ। ਕਹਿੰਦੇ ਤੇਰੇ ਨਾਲ ਆਸ਼ੀਰਵਾਦ ਆ। ਤੇ ਲਾਗੇ ਉਹਨਾਂ ਦੀ ਮਿਸਿਜ਼ ਬੈਠੀ ਸੀ ਤੇ ਉਹਨੂੰ ਹੌਲੀ ਜਿਹੀ ਕਹਿੰਦੇ ਬੀਬੀ ਕੀ ਹਾਲ ਹੈ? ਕਹਿੰਦੇ ਵੇਖ ਲਾ ਜੋ ਹਾਲ ਆ। ਉਸ ਵੇਲੇ ਇਹਨਾਂ ਦੇ ਬੇਟੇ ਦੀ ਉਮਰ 17 ਸਾਲ ਸੀ, ਵਿਆਹ ਹੀ ਨਹੀਂ ਹੋਇਆ ਜੇਲ੍ਹ 'ਚ, 17 ਕੇ 18 ਸਾਲ ਜੇਲ੍ਹ 'ਚ ਰਹੇ। ਇੱਕ ਵਾਰੀ ਨਹੀਂ ਕਿਹਾ ਕਿ ਮੈਨੂੰ ਦਵਾਈ ਦਿਓ, ਇੱਕ ਵਾਰੀ ਨਹੀਂ ਕਿਹਾ ਕਿ ਮੈਨੂੰ ਕੁੱਟ-ਕੁੱਟ ਕੇ ਮੇਰੇ ਕੰਨ ਬੋਲਾ ਕਰ ਦਿੱਤਾ ਸੀ ਉਹਨਾਂ ਨੇ, ਟੌਰਚਰ ਕੀਤਾ। ਉੱਥੇ ਅਜੇ ਸੈੱਲ ਮੇਰੇ ਫਾਦਰ ਨੇ ਲਾਈ ਆ, 22 ਤੋਂ ਉੱਪਰ ਦੇਸ਼ ਭਗਤ ਹੋਏ ਸਰਣ ਸਿੰਘ ਹੋਣੀ, ਕੁੱਟਾਂ ਖਾਧੀਆਂ, ਡਾਂਗਾਂ ਖਾਧੀਆਂ, ਉਹਨਾਂ ਨੇ ਕਦੇ ਸੀ ਨਹੀਂ ਸੀ ਕੀਤੀ। ਉਹਨੂੰ ਇਨਕਲਾਬ ਕਹਿੰਦੇ ਨੇ।
ਇਹ ਮੈਨੂੰ ਲੱਗਦਾ ਜੀ ਇਹਨਾਂ ਦੇ ਕਹਿਣ ਮੁਤਾਬਕ ਜਿਵੇਂ ਇਹ ਰਾਜਨੀਤੀ ਕਰਦੇ ਆ, ਇਹ ਕਹਿੰਦੇ ਜੀ ਜਿੰਨੇ ਅਸੀਂ, ਹਾਂਜੀ,
ਇਹ ਰਾਜਨੀਤੀ ਨਹੀਂ ਕਰਦੇ, ਇਹ ਡਰਾਮੇਬਾਜ਼ੀ ਕਰਦੇ ਨੇ, ਨੌਟੰਕੀ ਕਰਦੇ ਆ।
ਜੇ ਆਪਾਂ ਰੰਧਾਵਾ ਸਾਹਿਬ, ਵੱਡੇ ਰੰਧਾਵਾ ਸਾਹਿਬ ਦੀ ਗੱਲ ਕਰੀਏ, ਤੁਸੀਂ ਤਾਂ ਦੇਖਿਆ, ਤੁਹਾਨੂੰ ਲੱਗਦਾ ਜੀ ਵੀ ਪਹਿਲਾਂ ਦੀ ਪੋਲਿਟਿਕਸ ਚੰਗੀ ਸੀ ਕਿ ਹੁਣ ਦੀ ਤੁਹਾਡੇ ਹਿਸਾਬ ਨਾਲ?
ਹੁਣ ਤੇ ਗੰਦ ਆ ਯਾਰ। ਮੈਂ ਤਾਰਾਗੜ੍ਹ ਪਿੰਡ ਦੇ ਲਾਗੇ ਛੋਟਾ ਜਿਹਾ ਪਿੰਡ ਸੀਗਾ, ਪਰਸੋਂ ਮੈਂ ਜਾ ਕੇ ਆਇਆ ਭੋਏ ਪਿੰਡ 'ਚ। ਮੈਨੂੰ ਉਹਨਾਂ ਪਿੰਡ ਵਾਲੇ ਆਖਿਆ, ਕਹਿੰਦੇ ਜੀ 1973 'ਚ, ਕਹਿੰਦਾ ਮੈਂ 7 ਸਾਲ ਦਾ ਸੀ, ਕਹਿੰਦਾ ਸਾਡੇ ਪਿੰਡ ਗਿਆਨੀ ਜੈਲ ਸਿੰਘ, ਕਹਿੰਦਾ ਕੋਈ ਰਸਤਾ ਨਹੀਂ ਸੀ, 5 ਕਿਲੋਮੀਟਰ ਤੁਰ ਕੇ ਆਏ। ਤੇ ਮੁੱਖ ਮੰਤਰੀ ਜਦੋਂ ਸਾਡੇ ਪਿੰਡ ਆਇਆ ਤੇ ਤੁਰਨ ਲੱਗਿਆਂ ਕਹਿ ਗਿਆ ਕਿ 1.5 ਮਹੀਨੇ ਦੇ ਵਿੱਚ ਵਿੱਚ ਮੈਂ ਦੁਬਾਰਾ ਪਿੰਡ ਆਊਂ ਤੇ ਮੈਂ ਕਾਰ 'ਚ ਆਊਂ। ਕਹਿੰਦਾ ਸਾਡੀ ਆਹ ਕੱਚੀ ਕੰਧ ਸੀ, ਹੁਣ ਪੱਕਾ ਘਰ ਸੀ। ਕਹਿੰਦਾ ਜੀ ਆਹ ਸਾਡੀ ਕੱਚੀ ਕੰਧ ਸੀ, ਇੱਥੇ ਗਿਆਨੀ ਜੈਲ ਸਿੰਘ ਬੈਠਾ 1 ਨੰਬਰ, 2 ਨੰਬਰ ਤੇ ਰੰਧਾਵਾ ਸਾਹਿਬ, 3 ਤੇ ਚੌਧਰੀ ਸੁੰਦਰ ਸਿੰਘ, 4 ਨੰਬਰ ਤੇ ਜੈਮਣੀ। ਕਹਿੰਦਾ ਜੀ ਅਸੀਂ ਇਹਨਾਂ ਨੂੰ ਪੱਤਲਾਂ ਤੇ ਰੋਟੀ ਖਵਾਈ, ਸਾਡੇ ਕੋਲ ਭਾਂਡੇ ਹੈ ਨਹੀਂ ਸੀ 72 'ਚ, 73 'ਚ। ਕਹਿੰਦਾ 71 ਦੀ ਲੜਾਈ ਹੋ ਕੇ ਹਟੀ ਸੀ ਤੇ ਰਿਸ਼ਤੇਦਾਰਾਂ ਦੇ ਸਮਾਨ ਸਮੂਨ ਖਿਲਰਿਆ ਪਿਆ। ਤੇ ਜੇ ਉਹ ਬੰਦੇ ਯਾਦ ਕਰਦੇ ਨੇ ਅੱਜ ਵੀ, ਕਹਿੰਦਾ ਪਿੰਡ ਵਾਲੇ ਸਾਰੇ ਹੀ ਉੱਠ ਪਏ, ਕਹਿੰਦੇ ਜੀ ਆਏ ਸੀ ਤੇ 1.5 ਮਹੀਨੇ ਬਾਅਦ ਗਿਆਨੀ ਜੈਲ ਸਿੰਘ ਤੇ ਨਹੀਂ ਆਇਆ, ਰੰਧਾਵਾ ਸਾਹਿਬ ਕੋਲੋਂ ਕਹਿੰਦੇ ਇਹ ਇੱਕ ਐਂਬੈਸਡਰ ਕਾਰ ਹੁੰਦੀ ਸੀ, ਉਹਦੇ ਉੱਤੇ ਕਹਿੰਦੇ ਲੰਮੀ ਜਿਹੀ ਕਾਰ ਸੀ ਇੱਦਾਂ ਹੀ ਕਹਿੰਦੇ, ਤੇ ਸਾਰਾ ਪਿੰਡ ਉਹ ਕਾਰ ਵੇਖਣ ਨੂੰ ਤੁਰਿਆ ਫਿਰੇ।
ਹੂੰ
ਤੇ ਏਡੀ ਵੱਡੀ ਕਾਰ, ਉਹ ਉਦੋਂ ਪੁਰਾਣੀਆਂ ਐਂਬੈਸਡਰਾਂ ਨਹੀਂ ਸੀ, ਇੰਪਾਲਾ ਸ਼ੈਵਰਲੇਟ, ਉਹਦੇ ਬਾਅਦ ਫਿਰ 74 'ਚ ਉਹ ਐਂਬੈਸਡਰਾਂ 'ਚ ਕਨਵਰਟ ਕਰ ਦਿੱਤੀਆਂ ਕਿ ਪੁਰਾਣੀਆਂ ਨੇ। ਤੇ ਕਹਿੰਦੇ ਜੀ ਉਹ ਕਾਰ 'ਚ ਬੈਠ ਕੇ ਸਾਡੇ ਪਿੰਡ ਸੜਕ ਦੇ ਕੇ ਗਏ, ਸਾਡੇ ਪਿੰਡ ਸਕੂਲ ਦੇ ਕੇ ਗਏ, ਕਹਿੰਦੇ ਕਈ ਡਿਵੈਲਪਮੈਂਟ ਕਰ ਗਏ।
ਤੁਹਾਨੂੰ ਨਹੀਂ ਜੀ ਸ਼ੌਂਕ ਵੀ ਵੱਡੇ ਵੱਡੇ ਆਪਾਂ ਪਾਈਏ, ਕਿਉਂਕਿ ਦੇਖੋ ਵੱਡੇ ਲੀਡਰੋਂ, ਕੱਦਵਾਰੋਂ ਤੇ
ਤੁਹਾਨੂੰ ਮੇਰੇ ਘਰ 'ਚ ਕਮੀ ਕੀ ਲੱਗੀ?
ਨਹੀਂ ਨਹੀਂ, ਬਹੁਤ ਸੋਹਣਾ ਜੀ, ਬਹੁਤ ਸੋਹਣਾ।
ਠੀਕ ਹੈ, ਆ ਮੇਰੇ ਕੰਧਾਂ ਜਿਹੜੀਆਂ ਮੇਰੇ ਦਾਦੇ ਦੀਆਂ ਬਣੀਆਂ ਨੇ ਤੇ ਮੈਂ ਆਪਣੇ ਦਾਦੇ ਦੀ ਵਿਰਾਸਤ ਨਹੀਂ ਛੱਡਣੀ। ਹਾਂ, ਇਹ ਜ਼ਰੂਰ ਆ ਕਿ ਆਹ ਜਿੱਥੇ ਆਪਾਂ ਬੈਠੇ ਹਾਂ ਇੱਥੇ ਵਿਹੜਾ ਹੀ ਹੁੰਦਾ ਸੀ ਤੇ ਇਹਨੂੰ ਥੋੜ੍ਹੇ ਕਵਰ ਸਮੇਂ ਦੇ ਹਿਸਾਬ ਨਾਲ ਜਿਹੜੀ ਚੇਂਜਸ ਕਾਫੀ ਕੀਤੀਆਂ ਤੇ ਪਰ ਇਹ ਨਹੀਂ ਕਿ ਕਲਾਨੌਰ ਜ਼ਰੂਰ ਚੱਕਰ ਮਾਰ ਕੇ ਜਾਇਓ, ਉੱਥੇ ਗੇਟ ਸਭ ਕੁਝ ਇਨਫਰਾਸਟ੍ਰਕਚਰ ਆ ਗਿਆ, ਚੁੱਕਿਆ ਕਿ ਨਹੀਂ।
ਆ ਚਲੋ ਤਾਂ ਟਾਈਮ ਸਮੇਂ ਦੇ ਹਿਸਾਬ ਨਾਲ ਕਰਨਾ। ਹਾਂ
ਅੱਗੇ ਚਲੇ ਜਾਓ ਬਟਾਲੇ ਦੀ ਸ਼ੂਗਰ ਮਿਲ, ਉਹਦੇ ਅੱਗੇ ਚਲੇ ਜਾਓ, ਉੱਥੇ CNG plant ਬਟਾਲੇ ਸ਼ੂਗਰ ਮਿਲ ਦੇ ਨਾਲ ਹੀ, ਗੁਰਦਾਸਪੁਰ ਦੀ ਸ਼ੂਗਰ ਮਿਲ, ਤੁਸੀਂ ਹੁਣ ਜ਼ਰੂਰ ਜਾਣਾ ਜ਼ਰੂਰ ਜੀ।
ਜੀ।
ਡੇਰਾ ਬਾਬਾ ਨਾਨਕ ਦੀ ਪਾਰਕ ਗੁਰੂ ਨਾਨਕ ਸਾਹਿਬ ਦੇ ਜਿੱਥੇ ਆਣ ਕੇ ਰਹੇ ਨੇ ਭਾਈ ਜੇਤਾ, ਉਹ ਪਾਰਕ ਬਣਾਈ ਇਹਨਾਂ ਕੋਲ ਉੱਥੇ ਉਹ ਚੱਲੇ। ਕਲਾਨੌਰ ਦੇ ਵਿੱਚ ਸ਼ਿਵ ਮੰਦਰ ਦੇ ਸਾਹਮਣੇ ਪਾਰਕ ਵੇਖ ਕੇ ਜਾਇਓ ਕਿੱਦਾਂ ਦੀ ਬਣਾਈ। ਰੱਤੜ ਛੱਤਰ ਉਹਦੇ ਪਿੰਡ ਜਾ ਕੇ ਮਜ਼ਾਰ ਦੇਖ ਕੇ ਜਾਇਓ ਕਿਵੇਂ ਦੀ।
ਹੂੰ ਹੂੰ।
ਮੈਂ ਮਜ਼ਾਰ ਵੀ ਜਿਹੜੀ ਆ ਬਹੁਤ ਪੁਰਾਣੀ, 600 ਸਾਲ ਪੁਰਾਣੀ, ਉਹਨੂੰ ਹੈਰੀਟੇਜ ਬਣਾ ਕੇ ਉਹਨੂੰ ਖੜ੍ਹਾ ਕੀਤਾ। ਇਸ ਕਰਕੇ ਆ ਮੇਰੇ ਪਿੰਡ ਦਾ ਸਕੂਲ ਹੀ ਦੇਖ ਜਾਓ, ਕਿੰਨਾ ਸਕੂਲ ਆਫ ਐਮੀਨੈਂਸ, ਇਹਨੂੰ ਦੇਖਿਓ, ਡੇਰੇ ਦੇ ਦੋਵੇਂ ਸਕੂਲ ਦੇਖਿਓ, ਤੇ ਉਹ ਇੱਧਰ ਸ਼ਾਹਪੁਰ ਜਾ ਜਾਂਦਾ ਵੇਖ ਜਿਓ, ਕਲਾਨੌਰ ਦੇ ਸਕੂਲ ਦੇਖ ਜਿਓ।
ਜੇ ਰੰਧਾਵਾ ਸਾਹਿਬ ਆਪਾਂ ਨੂੰ ਗੁਰਦਾਸਪੁਰ ਦੇ ਲੋਕ ਤੁਹਾਨੂੰ ਨਵਾਜ਼ਦੇ ਨੇ, ਤੁਹਾਨੂੰ ਪਾਰਲੀਮੈਂਟ 'ਚ ਭੇਜਦੇ ਨੇ, ਜਿਹੜੇ ਪਹਿਲ ਦੇ ਆਧਾਰ ਤੇ ਆਪਣੇ ਤੁਹਾਡੇ ਮਤਲਬ ਕੰਮ ਜਿਹੜੇ ਲਿਸਟ ਸ਼ਾਰਟ ਲਿਸਟ ਕੀਤੇ ਹੋਏ ਉਹ ਕਿਹੜੇ ਕਿਹੜੇ ਆ ਜੀ?
ਇੱਕ ਤੇ ਮੈਡੀਕਲ ਕਾਲਜ ਹੈ, ਪਠਾਨਕੋਟ ਦਾ ਏਅਰਪੋਰਟ ਹੈ ਕਿ ਉਹ ਬੰਦ ਕਿਉਂ ਪਿਆ। ਫਿਰ ਜਿਹੜੀ ਬਾਰਡਰ ਆ ਇਹ ਵਸਣਾ ਤਾਂ ਵਾ ਜੇ ਹਿੱਲ ਸਟੇਟਸ ਨੂੰ ਜਿਹੜੀਆਂ ਬੈਨੀਫਿਟਸ ਮਿਲੇ ਨੇ, ਸਹੂਲਤਾਂ ਮਿਲੀਆਂ ਨੇ, ਜੇ ਇੱਧਰ ਨਹੀਂ ਆਏਗਾ ਬਾਰਡਰ ਨਹੀਂ ਚੱਲੇਗਾ। ਬੜੀਆਂ ਮਾਰਾਂ ਖਾ ਲਈਆਂ। ਹਰ ਰੋਜ਼ 50 ਕਿਲੋਮੀਟਰ ਤੱਕ BSF ਹੈ, ਜਿਹਦੇ ਮਰਜ਼ੀ ਘਰ 'ਚ ਵੜ ਜਾਂਦੀ ਹੈ, ਜਿਹਨੂੰ ਮਰਜ਼ੀ ਤਲਾਸ਼ੀਆਂ ਲੈਣ ਲੱਗ ਪੈਂਦੀ ਹੈ।
ਕਰਦੀ।
ਯਾਰ ਅਸੀਂ ਅਣਖ ਵਾਲੇ ਹਾਂ। ਇਹ ਚੀਜ਼ਾਂ ਗੁਜਰਾਤ 'ਚ ਤੇ 50 ਤੋਂ 15 ਕਰ ਦਿੱਤਾ ਤੇ ਪੰਜਾਬ 'ਚ 15 ਤੋਂ 50, 10 ਤੋਂ 50 ਕਰ ਦਿੱਤਾ। ਕੀ ਗੱਲ ਜੀ ਇਹਨਾਂ ਨੂੰ ਇੱਥੇ ਕੀ ਗੱਲ ਹੈ? ਕਿਉਂ ਕਿਸਾਨਾਂ ਦੀ ਲੁੱਟ ਖਸੁੱਟ ਕੀਤੀ ਜਾ ਰਹੀ ਹੈ? ਇਹਦੇ 'ਚ ਕਰਾਂਗੇ ਕਿ ਸਾਨੂੰ ਬਟਾਲੇ ਦੀ ਇੰਡਸਟਰੀ ਏਸ਼ੀਆ ਦੀ ਸਭ ਤੋਂ ਵੱਡੀ ਇੰਡਸਟਰੀਅਲ ਟਾਊਨ ਸੀ, ਉਹਦੀ ਸ਼ਾਨ ਫੇਰ ਬਹਾਲ ਕੀਤੀ ਜਾਵੇ। 10 ਸਾਲ 'ਚ ਲੈਕਚਰਬਾਜੀ ਕਰਦੇ ਆ, ਸਮਝ ਨਹੀਂ ਆਉਂਦੀ ਕਿ ਕੀ ਬਣੇਗਾ ਕੀ ਕੰਟਰੀ ਦਾ। ਕੰਟਰੀ ਨੂੰ ਬਚਾਉਣ ਦੀ ਲੋੜ ਹੈ।
ਕਿਉਂਕਿ ਜਦੋਂ ਦੀਨਾ ਨਗਰ ਦਾ ਇੱਕ ਆਪਣੇ ਘਟਨਾ ਹੋਈ ਸੀ ਜੀ, ਉਦੋਂ ਆਪਣੇ DGP ਸਾਹਿਬ ਨੇ ਕਿਹਾ ਸੀ ਵੀ ਸਾਡੀ ਪੰਜਾਬ ਪੁਲਿਸ ਇੰਨੀ ਕੁ ਕੇਪੇਬਲ ਹੈਗੀ, ਉਹ ਆਪੇ ਹੱਲ ਕਰ ਲੂਗੀ, ਅਸੀਂ ਫੌਜ ਨਹੀਂ ਸਾਨੂੰ ਚਾਹੀਦੀ।
ਘਟਨਾ ਹੋਈ ਬਿਲਕੁਲ।
ਫਿਰ ਇਹਨਾਂ ਨੂੰ ਇਹੋ ਜਿਹੀ ਕੀ ਲੋੜ ਪੈ ਗਈ ਜਿਹੜੀ 50 ਕਿਲੋਮੀਟਰ ਤੱਕ ਉਹਨਾਂ ਦੀ ਹੱਦਬੰਦੀ ਕਰਤੀ ਜੀ?
ਸਾਡੀ ਪੰਜਾਬ ਜਿਹੜੀ ਪੁਲਿਸ ਹੈ ਬਹੁਤ ਸਟਰੋਂਗ ਹੈ।
ਜੀ,
1-2% ਬਲੈਕ ਸ਼ੀਪਸ ਹੈਗੇ ਨੇ, ਉਹ ਆਇਡੈਂਟੀਫਾਈ ਕਰਨ ਦੀ ਲੋੜ ਹੈ।
ਉਹ ਤਾਂ ਹਰ ਇੱਕ 'ਚ ਹੁੰਦਾ ਜੀ।
ਜਦੋਂ ਉਹ ਆਇਡੈਂਟੀਫਾਈ ਕਰ ਲਈ, ਨਸ਼ਾ ਵੀ ਖਤਮ, ਸਭ ਕੁਝ, ਕ੍ਰਾਈਮ ਵੀ ਖਤਮ।
ਰੰਧਾਵਾ ਸਾਹਿਬ, ਆਖਰੀ ਸਵਾਲ ਹੈ, ਸਮਾਂ ਨਿਕਲ ਜਾਂਦਾ ਜੀ ਘਰ ਲਈ ਇੰਨੀ ਭੱਜ ਦੌੜ 'ਚ?
ਹੁਣ ਸਮਾਂ ਤੇ ਵੇਖੋ, ਜਿਹਨੂੰ ਪਬਲਿਕ ਲਾਈਫ ਹੁੰਦੀ ਆ, ਉਹਦੇ 'ਚ ਤੁਹਾਡੀ ਫੈਮਿਲੀ ਲਾਈਫ ਨਹੀਂ ਹੁੰਦੀ।
ਇਤਰਾਜ਼ ਨਹੀਂ ਕਰਦੇ ਜੀ?
ਉਹਨਾਂ ਨੂੰ ਆਦਤ ਬਣ ਗਈ ਹੈ, ਮੇਰੇ ਫਾਦਰ ਦੇ ਟਾਈਮ ਤੋਂ ਆਦਤ ਬਣੀ ਹੈ। ਤੇ ਜਿੰਨਾ ਕੁ ਟਾਈਮ ਹੁੰਦਾ ਬੱਚਿਆਂ ਨਾਲ, ਜਿਹਨੂੰ ਕੋਈ ਸ਼ਾਮੀ ਜਿਹਨੂੰ ਵਿਹਲੇ ਹੋਈਦਾ ਤੇ ਉਦੋਂ ਕੋਈ ਗੱਲਾਂ ਹੋ ਜਾਣ, ਤੇ ਨਾਲੇ ਆਪਾਂ ਨੂੰ ਸ਼ੌਕ ਵੀ ਨਹੀਂ ਗੇ।
ਕਿਉਂਕਿ ਤੁਹਾਨੂੰ ਬੇਟਾ ਵੀ ਨਾਲ ਹੀ ਦੇਖਿਆ ਮੈਂ, ਉਹਨਾਂ ਨੂੰ ਵੀ ਮੈਨੂੰ ਲੱਗਦਾ ਤੁਸੀਂ ਨਾਲ ਹੀ, ਜਿਵੇਂ ਆਪਾਂ ਕਹਿ ਦਈਏ ਵੀ।
ਨਹੀਂ ਨਹੀਂ ਨਹੀਂ, ਉਹ ਤੇ ਪੜ੍ਹਦਾ ਬਾਹਰ, ਤੇ ਉਹ ਤੇ ਇਲੈਕਸ਼ਨ ਕਰਕੇ ਗਿਆ।
ਅੱਛਾ ਜੀ, ਅੱਛਾ ਠੀਕ ਹੈ ਜੀ।
ਹਾਂ, ਤੇ ਉਹ ਤੇ ਵੇਖੋ ਫਿਰ ਅਸੀਂ ਦੋ ਹੀ ਆ, ਮੇਰਾ ਬ੍ਰਦਰ ਵੀ ਇੱਥੇ ਹੀ ਆ, ਉਹ ਚੰਡੀਗੜ੍ਹ ਗਏ ਪਰਸੋਂ ਤੇ ਅੱਜ ਪਹੁੰਚ ਜਾਣਾ, ਤੇ ਸਾਰੀ ਫੈਮਿਲੀ ਲੱਗੀ ਸਾਡੀ ਇੱਥੇ ਕੰਮ, ਉਹ ਵੀ ਲੱਗਿਆ।
ਜੀ, ਕਿਉਂਕਿ ਆਂਟੀ ਹੁਣੇ ਵੀ ਜਾਂਦੇ ਦੇਖੇ ਆ ਜੀ, ਉਹ ਵੀ ਕਈ ਵਾਰੀ ਇਹੋ ਜਿਹੀਆਂ।
ਹਾਂ, ਉਹਨਾਂ ਨੂੰ ਪਤਾ ਕਿ ਜਿੰਨਾ ਲੋਕਾਂ ਕਰਕੇ ਇੰਨਾ
ਹੂੰ ਹੂੰ ਹੂੰ
ਇੱਜ਼ਤ ਮਿਲੀ ਆ, ਤੇ ਉਹ ਵੀ ਸਾਡੇ ਫੈਮਿਲੀ ਮੈਂਬਰ ਨੇ।
ਜੀ
ਤੇ ਜੀ ਉਹ ਹੀ ਮੇਰੇ, ਤੁਸੀਂ ਵੇਖੋ ਅੱਗੇ ਕਮਰੇ 'ਚ ਮੇਰੇ ਨਾਲ ਮੇਰੀ ਵਾਈਫ ਨੂੰ ਵੱਧ ਲੋਕ ਮਿਲ ਜਾਂਦੇ ਨੇ, ਮੇਰੇ ਬੇਟੇ ਨੂੰ ਵੱਧ ਮਿਲ ਜਾਂਦੇ ਨੇ। ਤੋ ਇਹ ਕਰਕੇ ਜਿਹੜੀ ਹੈ ਕਿ ਰਲ ਮਿਲ ਕੇ ਜਿਨ੍ਹਾਂ ਲੋਕਾਂ ਨੇ ਇੱਥੋਂ ਤੱਕ ਪਹੁੰਚਾਇਆ, ਉਹਦੇ ਤੋਂ ਵੱਡਾ ਪਰਿਵਾਰ ਕਿਹੜਾ ਜੀ? ਤੇ ਜੇ ਉਹਨਾਂ ਨੂੰ ਲਾਗੇ ਨਹੀਂ ਲੱਗਣ ਦੇਵਾਂਗੇ, ਜੇ ਉਹਨਾਂ ਦੇ ਲਈ ਗੇਟ ਹੀ ਬੰਦ ਰਹਿਣਗੇ।
ਬਿਲਕੁਲ। ਸੋ ਸਮਾਂ ਦੇਣ ਲਈ ਧੰਨਵਾਦ ਰੰਧਾਵਾ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸੋ ਇਹ ਸਨ ਮਿਨਿਸਟਰ ਸੁਖਜਿੰਦਰ ਸਿੰਘ ਰੰਧਾਵਾ, ਜਿਨ੍ਹਾਂ ਨੇ ਦੱਸਿਆ ਵੀ ਮੁੱਦਿਆਂ ਦੀ ਰਾਜਨੀਤੀ ਕਰੋ, ਨਾ ਕਿ ਧਰਮ ਦੀ ਰਾਜਨੀਤੀ, ਕਿਉਂਕਿ ਧਰਮ ਦੀ ਰਾਜਨੀਤੀ ਨਾਲ ਵਿਕਾਸ ਨਹੀਂ ਹੁੰਦਾ। ਵਿਕਾਸ ਜੇ ਮੁੱਦੇ ਲਿਆਵਾਂਗੇ, ਪੈਸਾ ਲਿਆਵਾਂਗੇ, ਫੇਰ ਹੀ ਨੌਕਰੀਆਂ ਮਿਲਣਗੀਆਂ, ਫੇਰ ਹੀ ਵਿਕਾਸ ਹੋਏਗਾ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਰਾਹੁਲ ਦੇ ਨਾਲ ਭੁਪਿੰਦਰ ਗਰੇਵਾਲ, DailyPostpunjabi, Gurdaspur.